ਹੈਂ ਗੋਪੇ?
ਚੌਕ ਲਿਆਵਾਂ ਮੈਂ ਫਿਰ।
ਕਾਸ ਵਾਸਤੇ?
ਸੁਰਾਖ ਆਊਟ ਆ ਥੋੜੀ ਥੋੜੀ, ਚੱਲ ਪਾਣੀ ਤੇ।
ਲਾਵੇਂ ਕਿਸ ਤਰ੍ਹਾਂ ਇਹਨੂੰ?
ਹੈਂ?
ਕਿਸ ਤਰ੍ਹਾਂ ਲੱਗੇਗੀ ਉਹ? ਲਾਈਂ ਮਾੜਾ ਜਿਹਾ। ਦੇ ਵੀਰੇ, ਦੇਖ, ਇਸ ਤਰ੍ਹਾਂ ਲੱਗੇਗੀ ਬਾਸਕਟ ਬਾਈ ਵਾ, ਕਣਕ ਵਾਲੀ ਵਾ। ਕੱਸ ਦੇ।
ਉਹ ਜਾਲ ਚੱਕ ਦੇ। ਉਹ ਜਾਲ।
ਚਾਕ ਚੱਕ ਦੋ ਸਲਾਕ ਕੇ।
ਉਹ ਵੀ ਚੱਕ, ਜਿਹੜਾ ਸਮਾਨ ਪਿਆ ਵਾਧੂ, ਸਾਰਾ ਇਸਕੇ ਉੱਪਰ ਕਰ ਦਿਓ। ਉਹਦੇ ਵੀ ਦਿਖਾਓ, ਜਿਹੜਾ ਜਾਲ ਪਿਆ, ਇੱਕ ਉਹ ਇੱਧਰ ਸਰੀਏ ਪਏ ਨੇ, ਉਹ ਲਾ ਦਿਓ ਲਿਆ ਉੱਪਰ ਇੱਕ।
ਲਵਾ ਗੋਪੇ ਯਾਰ ਜੋ। ਇਧਰਲੇ ਪਾਸਾ ਦੇਖ ਲੈ ਲਾ ਕੇ ਗੋਪੇ, ਉਰਲੇ ਪਾਸਾ ਦੇਖ ਲਾ ਕੇ ਇਹਨੂੰ। ਇੱਧਰ ਲਾ, ਹਾਂ, ਇਹਨੂੰ ਭੈਣ ਚੋ ਵੀ ਇਧਰੋਂ ਆ ਜੇ ਸੈੱਟ। ਤੇ
ਸੁਰਾਖ ਆਊਟ ਆ।
ਸੁਰਾਖ ਆਊਟ ਆ। ਹਾਂ। ਜੋ ਫਿਰ ਪਟੇ ਉੱਪਰ ਨੂੰ ਹੋਏਗੇ ਨੀ ਸਟਾਪ ਹਾਕਣ ਵਾਲੇ ਪਾਸੇ ਨੂੰ।
ਕਿਹੜੇ?
ਜਿਹੜੇ ਨੇ ਪਟੇ ਆ।
ਆਹੋ ਯਾਰ, ਤਾਂ ਹੀ ਮਾਲ ਰੋਕੇਂਗੇ ਆਖਰ ਨੂੰ ਜੇ ਉੱਪਰ ਨੂੰ ਜਾਏਂਗੇ।
ਜਦੋਂ ਜਿੱਧਰ ਮਰਜ਼ੀ ਨੂੰ ਕਰ ਦੇ।
ਕੋਈ ਚੱਕਰ ਨਹੀਂ।
ਥੋੜੀ ਕੋਈ ਚੱਕਰ ਹੋਆ ਯਾਰ।
ਫਿਰ ਮਤਲਬ ਉੱਪਰ ਨੂੰ ਕਰਕੇ ਕੱਸ ਦਿਆਂਗੇ।
उसकी थोड़ी कोई दिक्कत आ, ਜਿਸ ਤਰ੍ਹਾਂ ਮਰਜ਼ੀ ਲਵਾ ਦੇ। ਇਹ ਜੋ ਹੁਣ ਤੱਕ ਮਸ਼ੀਨ ਨਹੀਂ ਚਲਾਉਂਦਾ ਰਿਹਾ, ਤਾਂ ਹੀ ਸਮਝ ਰਿਹਾ।
ਸਮਝਿਆ ਮੈਂ।
ਕਿਉਂ ਗੋਪੇ? ਟੈਨਸ਼ਨ ਲੈਣ ਕੀ ਲੋੜ ਨਹੀਂ ਗੋਪੇ, ਲਾ ਦੇ ਯਾਰ ਜਿਸ ਤਰ੍ਹਾਂ ਜੀ ਕਰਾ।
ਤਾਂ ਮੈਨੂੰ ਦੱਸ ਕਿਹੜੇ ਲੋਟ ਲੱਗੀ, ਤਾਂ ਯਾਰ ਮੈਨੂੰ ਦੱਸ ਕਿਹੜੇ ਲੋਟ ਲੱਗੀ, ਮੈਂ ਸੁਰਾਖ ਚ।
ਦੇਖ ਜੋ ਕਿਹੜੇ ਹਿਸਾਬ ਨਾਲ ਆ ਰਹੀ।
ਜੋ ਗੋਪੇ, ਫਿਰ ਤੰਗਲੀ ਕਿਸ ਤਰ੍ਹਾਂ ਲੱਗੇਗੀ ਬਾ?
ਤੰਗਲੀ ਤਾਂ ਇੱਧਰੇ ਨੂੰ, ਹੋਰ ਕਿੱਧਰ ਬਣੀ, ਕਿੱਧਰ ਨੂੰ ਲੱਗੇ ਹੀ ਰਹਿਣਾ। ਇੱਧਰੇ ਨੂੰ, ਹਾਂ, ਹੋਰ ਕੇ ਜੋ ਹਾਂ। ਲਿਆ, ਉਹ ਲਿਆ ਚਾਦਰੀ ਵਾਲੇ।
ਨਾ, ਇਹ ਚਾਦਰ।
इसके ऊपर जो चादर ला दे, और के जो। ठीक है, इतना नट दे दिखा। ਟਾਈਮ ਨਾਲ ਲਾਓ, ਫਿੱਟ ਕਰੋ। ਓ ਗੋਪੇ, ਨਟ ਕਿੱਥਾ ਤੇਰੇ ਇਸਕੇ?
ਹੈਂ?
ਨਟ ਕਿੱਥਾ ਇਸਕੇ?
ਮੈਂ
ਪਾਓ ਨਟ, ਨਟ ਦੇ ਰਹੇ ਲਾ ਕਾ ਹਿੰਮਤ ਮਾਰ। ਸੁਰਾਖ ਸੂਖ ਤਾਂ ਨਹੀਂ ਕੋਈ?
ਸੁਰਾਖ ਸਹੀ ਆ?
ਨਾ, ਆਊਟ ਆ ਸੁਰਾਖ।
ਫੇਰ ਸੁਰਾਖ ਝਾੜਨੇ ਪੈਣਗੇ।
ਇਹ ਮੈਂ ਝਾੜ ਦੇ ਕੇ ਕਹਾਣੀ ਹੈ ਮੈਂ ਕਿ ਨਹੀਂ ਮੋਟੀ ਪੱਤੀ ਮੈਂ। ਹਾਂ।
ਆਪਣੇ ਨਟ ਕੱਸ ਦੇ।
ਦੇ ਦੇ। ਉਹ ਇਸਕੀ ਚਾਦਰ ਉੱਧਰ ਪਈ ਆ ਇੱਕ, ਉਹ।